ਸੱਚਾਈ ਦੱਸਣ ਲੱਗਾ ਕਿ ਜੇਕਰ ਜੇਕਰ ਬਾਪੂ ਜੀ ਅੱਜ ਬੋਲ ਨਹੀਂ ਪਾ ਰਹੇ ਨਾ, ਉਹਦੀ ਵਜ੍ਹਾ ਮੈਂ ਹਾਂ। ਇਹ ਸਾਰੀ ਸਾਰੀ ਬਾਪੂ ਜੀ ਪਲੀਜ਼, ਮੈਂ ਰੋਕ ਨਹੀਂ ਪਾ ਰਿਹਾ, ਪਤਾ ਨਹੀਂ ਇਹ ਸੱਚ। ਮੈਂ ਮੈਂ ਕਿਵੇਂ ਯਾਰ, ਇਹ ਸੱਚੀ ਸੱਚੀ ਪਿਓ ਹੈ ਯਾਰ, ਸੱਚੀ ਪਿਓ ਹੈ ਭਾਈ। ਸੱਚ ਜਾਣਿਓ, ਅੱਜ ਤੋਂ ਇੱਕ ਮਹੀਨਾ ਪਹਿਲਾਂ ਗਲਾ ਮੇਰਾ ਬੰਦ ਹੋਇਆ ਸੀ। ਮੇਰੇ ਘਰ ਤੋਂ ਸਾਈਂ ਜੀ ਨੂੰ ਮੈਸੇਜ ਲੱਗਿਆ ਕਿ ਉਹਦਾ ਗਲਾ ਨਹੀਂ ਠੀਕ, ਇੱਕ ਸੌ ਤਿੰਨ ਬੁਖਾਰ ਹੈ। ਔਰ ਜਦੋਂ ਇਹਨਾਂ ਨੂੰ ਮੈਸੇਜ ਮਿਲਿਆ, ਸਾਈਂ ਜੀ ਤੱਕ ਮੈਸੇਜ ਪਹੁੰਚਿਆ, ਸੱਚ ਜਾਣਿਓ ਮੈਂ ਠੀਕ ਹੋ ਗਿਆ, ਮੇਰਾ ਬਾਪੂ ਹਸਪੀਟਲ ਐਡਮਿਟ ਹੋ ਗਿਆ। ਮੈਨੂੰ ਜਦੋਂ ਸਵੇਰੇ ਮੈਂ ਭਾਜੀ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਬਾਪੂ ਜੀ ਨਾਲ ਗੱਲ ਕਰਾ ਦਿਓ। ਕਹਿੰਦੇ ਸਾਈਂ ਜੀ ਹੁਣੇ ਹੀ ਸਵੇਰੇ ਅੱਠ ਵਜੇ ਹਸਪੀਟਲ ਐਡਮਿਟ ਸੀਗੇ, ਸਵੇਰੇ ਅੱਠ ਵਜੇ ਛੁੱਟੀ ਮਿਲੀ ਹੈ। ਔਰ ਗਲੇ ਦਾ ਆਪਰੇਸ਼ਨ ਮੇਰਾ ਹੋਣਾ ਸੀ, ਲੇਕਿਨ ਆ ਬਾਪੂ ਦਾ ਹੋ ਗਿਆ ਯਾਰ।